ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਬੀਰ ਸਿੰਘ ਜੀ, ਗ੍ਰੰਥੀ ਗੁਰਦੁਆਰਾ ਬਾਲ ਲੀਲਾ ਸਾਹਿਬ, ਨਨਕਾਣਾ ਸਾਹਿਬ। ਇਹ ਉਹ ਮਹਾਨ ਪਵਿੱਤਰ ਸਥਾਨ ਹੈ। ਬਾਲ ਦਾ ਮਤਲਬ ਹੈ ਬਾਲਕ, ਲੀਲਾ ਦਾ ਮਤਲਬ ਕੌਤਕ ਜਾਂ ਖੇਡ। ਇਸ ਸਥਾਨ ਵਿਖੇ ਗੁਰੂ ਨਾਨਕ ਪਾਤਸ਼ਾਹ ਬਚਪਨ ਵਿੱਚ ਆਪਣੇ ਹਾਣੀਆਂ ਸੰਗੀਆਂ ਸਾਥੀਆਂ ਨਾਲ ਖੇਡਦੇ ਰਹੇ, ਲੋੜਵੰਦ ਗਰੀਬ ਬੱਚਿਆਂ ਦੀ ਸਹਾਇਤਾ ਕਰਦੇ ਸੀ, ਆਦਿ ਵਸਤੂਆਂ ਨਾਲ ਉਹਨਾਂ ਦੀ ਸੇਵਾ ਕਰਦੇ ਸੀ। ਲਗਭਗ ਬਚਪਨ ਦੇ 13 ਸਾਲ ਇਸ ਪਾਵਨ ਸਥਾਨ ਵਿਖੇ ਗੁਜ਼ਾਰੇ। ਇਸ ਸਥਾਨ ਵਿਖੇ ਆਪ ਜੀ ਦੇਖ ਰਹੇ ਹੋ ਸਰੋਵਰ ਸਾਹਿਬ ਹੈ। ਇਸ ਸਰੋਵਰ ਸਾਹਿਬ ਜਿਹੜਾ ਹੈ, ਇਹ ਦੁਨੀਆ ਦਾ ਸਭ ਤੋਂ ਪਹਿਲਾ ਅਤੇ ਪਾਕਿਸਤਾਨ ਦਾ ਸਭ ਤੋਂ ਵੱਡਾ ਸਰੋਵਰ ਸਾਹਿਬ ਹੈ, ਜੋ ਕਿ ਬਿਰਧ ਹਾਲਤ ਦੇ ਵਿੱਚ ਹੈਗਾ ਸੀ, ਜਿਸ ਨੂੰ ਸਾਡੇ ਯੰਗਸਟਰ ਨੂੰ ਐਕਸਰਸਾਈਜ਼ ਵਾਸਤੇ ਅਤੇ ਖੇਡਾਂ ਵਾਸਤੇ ਜਗ੍ਹਾ ਦੀ ਲੋੜ ਸੀ। ਉਹਦੇ ਵਿੱਚ ਪਲੇਗਰਾਊਂਡ ਬਣਾ ਦਿੱਤਾ ਗਿਆ, ਜਿਹਦੇ ਵਿੱਚ ਕਬੱਡੀ ਅਤੇ ਆਦਿ ਖੇਡਾਂ ਖੇਡੀਆਂ ਜਾਂਦੀਆਂ ਹਨ। ਇਹਨਾਂ ਝੰਡਾ ਦਰਖਤਾਂ ਦੀ ਛਾਵੇਂ ਗੁਰੂ ਨਾਨਕ ਪਾਤਸ਼ਾਹ ਪ੍ਰਭੂ ਪਾਤਸ਼ਾਹ ਦਾ ਨਾਮ ਜਪਦੇ ਰਹੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਸੁਣਨ ਨੂੰ ਮਿਲਦਾ ਹੈ, ਉੱਥੇ ਹੀ ਪ੍ਰੈਕਟੀਕਲੀ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਇਸ ਸਥਾਨ ਵਿਖੇ ਕਰਕੇ ਵਿਖਾਉਂਦੇ ਸਨ। ਜਿੱਥੇ ਆਪਾਂ ਵੰਡ ਛਕਣ ਦੀ ਗੱਲ ਕਰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਘਰੋਂ ਕੱਪੜੇ, ਲੀੜੇ, ਖਾਣਾ ਲਿਆ ਕੇ ਗਰੀਬ ਮਸਕੀਨ ਬੱਚਿਆਂ 'ਚ ਵੰਡਦੇ ਸੀ। ਤੇ ਅੱਜ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਸ ਉਪਦੇਸ਼ ਨੂੰ ਅੱਗੇ ਵਧਾਈਏ। ਅਸੀਂ ਫ੍ਰੀ ਆਫ ਕਾਸਟ ਇੱਥੇ ਲੇਡੀਜ਼ ਲਈ ਸਿਲਾਈ ਸੈਂਟਰ ਚਲਾਉਂਦੇ ਹਨ, ਹੋਰ ਬੇਅੰਤ ਸੇਵਾਵਾਂ ਹੁੰਦੀਆਂ ਹਨ। ਜਿੱਥੇ ਕਿਰਤ ਕਰਨ ਦੀ ਗੱਲ ਆਉਂਦੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਜੋ ਕਿਰਤ ਸੀ, ਉਹ ਮੁੱਢ ਤੋਂ ਹੀ ਸੁੱਚੀ ਅਤੇ ਖਰੀ ਸੀ। ਜਿਸ ਤਰ੍ਹਾਂ ਕਿ ਅੱਜ ਵੀ ਅਸੀਂ ਇੱਥੇ ਲੋੜਵੰਦ ਪਰਿਵਾਰਾਂ ਲਈ ਵੀਕਲੀ ਲੰਗਰ ਦਾ ਪ੍ਰਬੰਧ ਕਰਦੇ ਹਾਂ, ਸਪੈਸ਼ਲੀ ਲੰਗਰ, ਉਹ ਭੋਜਨ ਜਿਹੜੇ ਕਿ ਉਹਨਾਂ ਦੇ ਘਰਾਂ 'ਚ ਨਹੀਂ ਬਣਦੇ, ਉਹ ਇੱਥੇ ਆ ਕੇ ਪੇਟ ਭਰ ਖਾਣਾ ਖਾ ਸਕਦੇ ਹਨ। ਅਤੇ ਇਸ ਤੋਂ ਇਲਾਵਾ ਜਿੱਥੇ ਨਾਮ ਜਪਣ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਝੰਡਾ ਦਰਖਤਾਂ ਦੀ ਛਾਵੇਂ ਬਹਿ ਕੇ ਪ੍ਰਭੂ ਪਾਤਸ਼ਾਹ ਦੇ ਨਾਮ ਦੇ ਵਿੱਚ ਲੰਬੇ ਅਰਸੇ ਤੱਕ ਲੀਨ ਹੁੰਦੇ ਸਨ। ਅੱਜ ਵੀ ਛੋਟੇ ਛੋਟੇ ਬੱਚੇ ਸਵੇਰੇ ਸ਼ਾਮ ਆਸਾ ਦੀ ਵਾਰ, ਸੋਦਰ ਦਾ ਦੀਵਾਨ, ਆਰਤੀ ਦੀਵਾਨ ਸਜਾਉਂਦੇ ਹਨ ਅਤੇ ਹੋਰ ਬੇਅੰਤ ਸੇਵਾਵਾਂ, ਇੱਥੋਂ ਤੱਕ ਕਿ ਸ਼ਾਮ ਦੇ ਦੀਵਾਨ ਦੀ ਅਰਦਾਸ ਵੀ ਸਾਡੇ ਕੋਲ ਬੱਚੇ ਹੀ ਕਰਦੇ ਹਨ। ਮੀਨ ਕਿ ਇੱਥੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਬਚਪਨ ਗੁਜ਼ਾਰਿਆ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਸ ਰੀਤ ਨੂੰ, ਉਸ ਇਤਿਹਾਸ ਨੂੰ ਅੱਗੇ ਵਧਾਈਏ। ਜਿੱਥੇ ਅਸੀਂ ਪਲੇਗਰਾਊਂਡ ਬਣਾਇਆ ਹੈ, ਉਹ ਵੀ ਇਸੇ ਕਰਕੇ ਬਣਾਇਆ ਹੈ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਖੇਡਦੇ ਰਹੇ ਤੇ ਸਾਡੇ ਵੀ ਬੱਚੇ ਇੱਥੇ ਆ ਕੇ ਖੇਡ ਲੈਣ। ਸੋ ਧੰਨਵਾਦ ਹੈ ਆਪ ਜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜੋ ਕੌਤਕ ਇੱਥੇ ਨਾਨਕ ਪਾਤਸ਼ਾਹ ਨੇ ਆਪਣੇ ਬਚਪਨ 'ਚ ਦਿਖਾਏ, ਉਹਨਾਂ ਦੀ ਹੀ ਸਿੱਖਿਆਵਾਂ ਨੂੰ, ਉਹਨਾਂ ਦੇ ਹੀ ਬਚਨਾਂ ਨੂੰ, ਆਸ਼ੀਰਵਾਦ ਨੂੰ ਅੱਗੇ ਤੋਰਿਆ ਹੋਇਆ ਹੈ। ਤੇ ਛੋਟੇ ਬੱਚਿਆਂ ਨੂੰ ਅੱਜ ਵੀ ਉੱਦਾਂ ਹੀ, ਜਿਵੇਂ ਨਾਨਕ ਪਾਤਸ਼ਾਹ ਭੋਜਨ ਲਿਆ ਕੇ ਮਸਕੀਨਾਂ ਨੂੰ ਦਿੰਦੇ ਸਨ ਤੇ ਜਿਵੇਂ ਹੋਰ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰਦੇ ਸਨ ਤੇ ਗੁਰਬਾਣੀ ਆਪਾਂ ਕਹੀਏ ਧਿਆਨ ਕਰਦੇ ਸਨ, ਉਵੇਂ ਹੀ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਔਰ ਬੱਚੇ ਹੀ ਇੱਥੇ ਸੇਵਾ ਨਿਭਾਉਂਦੇ ਨੇ। ਉਹੀ ਪਿਰਤ ਆਪਾਂ ਕਹੀਏ ਤਾਂ ਇਸ ਗੁਰੂ ਘਰ ਵਿੱਚ ਅੱਗੇ ਤੋਰੀ ਹੋਈ ਹੈ। ਸੋ ਗੁਰਦੁਆਰਾ ਬਾਲ ਲੀਲਾ ਸਾਹਿਬ।
ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਬੀਰ ਸਿੰਘ ਜੀ, ਗ੍ਰੰਥੀ ਗੁਰਦੁਆਰਾ ਬਾਲ ਲੀਲਾ ਸਾਹਿਬ, ਨਨਕਾਣਾ ਸਾਹਿਬ। ਇਹ ਉਹ ਮਹਾਨ ਪਵਿੱਤਰ ਸਥਾਨ ਹੈ। ਬਾਲ ਦਾ ਮਤਲਬ ਹੈ ਬਾਲਕ, ਲੀਲਾ ਦਾ ਮਤਲਬ ਕੌਤਕ ਜਾਂ ਖੇਡ। ਇਸ ਸਥਾਨ ਵਿਖੇ ਗੁਰੂ ਨਾਨਕ ਪਾਤਸ਼ਾਹ ਬਚਪਨ ਵਿੱਚ ਆਪਣੇ ਹਾਣੀਆਂ ਸੰਗੀਆਂ ਸਾਥੀਆਂ ਨਾਲ ਖੇਡਦੇ ਰਹੇ, ਲੋੜਵੰਦ ਗਰੀਬ ਬੱਚਿਆਂ ਦੀ ਸਹਾਇਤਾ ਕਰਦੇ ਸੀ, ਆਦਿ ਵਸਤੂਆਂ ਨਾਲ ਉਹਨਾਂ ਦੀ ਸੇਵਾ ਕਰਦੇ ਸੀ। ਲਗਭਗ ਬਚਪਨ ਦੇ 13 ਸਾਲ ਇਸ ਪਾਵਨ ਸਥਾਨ ਵਿਖੇ ਗੁਜ਼ਾਰੇ। ਇਸ ਸਥਾਨ ਵਿਖੇ ਆਪ ਜੀ ਦੇਖ ਰਹੇ ਹੋ ਸਰੋਵਰ ਸਾਹਿਬ ਹੈ। ਇਸ ਸਰੋਵਰ ਸਾਹਿਬ ਜਿਹੜਾ ਹੈ, ਇਹ ਦੁਨੀਆ ਦਾ ਸਭ ਤੋਂ ਪਹਿਲਾ ਅਤੇ ਪਾਕਿਸਤਾਨ ਦਾ ਸਭ ਤੋਂ ਵੱਡਾ ਸਰੋਵਰ ਸਾਹਿਬ ਹੈ, ਜੋ ਕਿ ਬਿਰਧ ਹਾਲਤ ਦੇ ਵਿੱਚ ਹੈਗਾ ਸੀ, ਜਿਸ ਨੂੰ ਸਾਡੇ ਯੰਗਸਟਰ ਨੂੰ ਐਕਸਰਸਾਈਜ਼ ਵਾਸਤੇ ਅਤੇ ਖੇਡਾਂ ਵਾਸਤੇ ਜਗ੍ਹਾ ਦੀ ਲੋੜ ਸੀ। ਉਹਦੇ ਵਿੱਚ ਪਲੇਗਰਾਊਂਡ ਬਣਾ ਦਿੱਤਾ ਗਿਆ, ਜਿਹਦੇ ਵਿੱਚ ਕਬੱਡੀ ਅਤੇ ਆਦਿ ਖੇਡਾਂ ਖੇਡੀਆਂ ਜਾਂਦੀਆਂ ਹਨ। ਇਹਨਾਂ ਝੰਡਾ ਦਰਖਤਾਂ ਦੀ ਛਾਵੇਂ ਗੁਰੂ ਨਾਨਕ ਪਾਤਸ਼ਾਹ ਪ੍ਰਭੂ ਪਾਤਸ਼ਾਹ ਦਾ ਨਾਮ ਜਪਦੇ ਰਹੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਸੁਣਨ ਨੂੰ ਮਿਲਦਾ ਹੈ, ਉੱਥੇ ਹੀ ਪ੍ਰੈਕਟੀਕਲੀ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਇਸ ਸਥਾਨ ਵਿਖੇ ਕਰਕੇ ਵਿਖਾਉਂਦੇ ਸਨ। ਜਿੱਥੇ ਆਪਾਂ ਵੰਡ ਛਕਣ ਦੀ ਗੱਲ ਕਰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਘਰੋਂ ਕੱਪੜੇ, ਲੀੜੇ, ਖਾਣਾ ਲਿਆ ਕੇ ਗਰੀਬ ਮਸਕੀਨ ਬੱਚਿਆਂ 'ਚ ਵੰਡਦੇ ਸੀ। ਤੇ ਅੱਜ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਸ ਉਪਦੇਸ਼ ਨੂੰ ਅੱਗੇ ਵਧਾਈਏ। ਅਸੀਂ ਫ੍ਰੀ ਆਫ ਕਾਸਟ ਇੱਥੇ ਲੇਡੀਜ਼ ਲਈ ਸਿਲਾਈ ਸੈਂਟਰ ਚਲਾਉਂਦੇ ਹਨ, ਹੋਰ ਬੇਅੰਤ ਸੇਵਾਵਾਂ ਹੁੰਦੀਆਂ ਹਨ। ਜਿੱਥੇ ਕਿਰਤ ਕਰਨ ਦੀ ਗੱਲ ਆਉਂਦੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਜੋ ਕਿਰਤ ਸੀ, ਉਹ ਮੁੱਢ ਤੋਂ ਹੀ ਸੁੱਚੀ ਅਤੇ ਖਰੀ ਸੀ। ਜਿਸ ਤਰ੍ਹਾਂ ਕਿ ਅੱਜ ਵੀ ਅਸੀਂ ਇੱਥੇ ਲੋੜਵੰਦ ਪਰਿਵਾਰਾਂ ਲਈ ਵੀਕਲੀ ਲੰਗਰ ਦਾ ਪ੍ਰਬੰਧ ਕਰਦੇ ਹਾਂ, ਸਪੈਸ਼ਲੀ ਲੰਗਰ, ਉਹ ਭੋਜਨ ਜਿਹੜੇ ਕਿ ਉਹਨਾਂ ਦੇ ਘਰਾਂ 'ਚ ਨਹੀਂ ਬਣਦੇ, ਉਹ ਇੱਥੇ ਆ ਕੇ ਪੇਟ ਭਰ ਖਾਣਾ ਖਾ ਸਕਦੇ ਹਨ। ਅਤੇ ਇਸ ਤੋਂ ਇਲਾਵਾ ਜਿੱਥੇ ਨਾਮ ਜਪਣ ਦੀ ਗੱਲ ਕਰਦੇ ਹਨ, ਗੁਰੂ ਨਾਨਕ ਪਾਤਸ਼ਾਹ ਝੰਡਾ ਦਰਖਤਾਂ ਦੀ ਛਾਵੇਂ ਬਹਿ ਕੇ ਪ੍ਰਭੂ ਪਾਤਸ਼ਾਹ ਦੇ ਨਾਮ ਦੇ ਵਿੱਚ ਲੰਬੇ ਅਰਸੇ ਤੱਕ ਲੀਨ ਹੁੰਦੇ ਸਨ। ਅੱਜ ਵੀ ਛੋਟੇ ਛੋਟੇ ਬੱਚੇ ਸਵੇਰੇ ਸ਼ਾਮ ਆਸਾ ਦੀ ਵਾਰ, ਸੋਦਰ ਦਾ ਦੀਵਾਨ, ਆਰਤੀ ਦੀਵਾਨ ਸਜਾਉਂਦੇ ਹਨ ਅਤੇ ਹੋਰ ਬੇਅੰਤ ਸੇਵਾਵਾਂ, ਇੱਥੋਂ ਤੱਕ ਕਿ ਸ਼ਾਮ ਦੇ ਦੀਵਾਨ ਦੀ ਅਰਦਾਸ ਵੀ ਸਾਡੇ ਕੋਲ ਬੱਚੇ ਹੀ ਕਰਦੇ ਹਨ। ਮੀਨ ਕਿ ਇੱਥੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਬਚਪਨ ਗੁਜ਼ਾਰਿਆ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਸ ਰੀਤ ਨੂੰ, ਉਸ ਇਤਿਹਾਸ ਨੂੰ ਅੱਗੇ ਵਧਾਈਏ। ਜਿੱਥੇ ਅਸੀਂ ਪਲੇਗਰਾਊਂਡ ਬਣਾਇਆ ਹੈ, ਉਹ ਵੀ ਇਸੇ ਕਰਕੇ ਬਣਾਇਆ ਹੈ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਖੇਡਦੇ ਰਹੇ ਤੇ ਸਾਡੇ ਵੀ ਬੱਚੇ ਇੱਥੇ ਆ ਕੇ ਖੇਡ ਲੈਣ। ਸੋ ਧੰਨਵਾਦ ਹੈ ਆਪ ਜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜੋ ਕੌਤਕ ਇੱਥੇ ਨਾਨਕ ਪਾਤਸ਼ਾਹ ਨੇ ਆਪਣੇ ਬਚਪਨ 'ਚ ਦਿਖਾਏ, ਉਹਨਾਂ ਦੀ ਹੀ ਸਿੱਖਿਆਵਾਂ ਨੂੰ, ਉਹਨਾਂ ਦੇ ਹੀ ਬਚਨਾਂ ਨੂੰ, ਆਸ਼ੀਰਵਾਦ ਨੂੰ ਅੱਗੇ ਤੋਰਿਆ ਹੋਇਆ ਹੈ। ਤੇ ਛੋਟੇ ਬੱਚਿਆਂ ਨੂੰ ਅੱਜ ਵੀ ਉੱਦਾਂ ਹੀ ਜਿਵੇਂ ਨਾਨਕ ਪਾਤਸ਼ਾਹ ਭੋਜਨ ਲਿਆ ਕੇ ਮਸਕੀਨਾਂ ਨੂੰ ਦਿੰਦੇ ਸਨ ਤੇ ਜਿਵੇਂ ਹੋਰ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰਦੇ ਸਨ ਤੇ ਗੁਰਬਾਣੀ ਆਪਾਂ ਕਹੀਏ ਧਿਆਨ ਕਰਦੇ ਸਨ, ਉਵੇਂ ਹੀ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਔਰ ਬੱਚੇ ਹੀ ਇੱਥੇ ਸੇਵਾ ਨਿਭਾਉਂਦੇ ਨੇ। ਉਹੀ ਪਿਰਤ ਆਪਾਂ ਕਹੀਏ ਤਾਂ ਇਸ ਗੁਰੂ ਘਰ ਵਿੱਚ ਅੱਗੇ ਤੋਰੀ ਹੋਈ ਹੈ। ਸੋ ਗੁਰਦੁਆਰਾ ਬਾਲ ਲੀਲਾ ਸਾਹਿਬ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।